ਪ੍ਰਧਾਨ ਜੀ, ਤੁਸੀਂ ਦੱਸੋਗੇ ਅੱਜ ਜਿਹੜਾ ਆਪਾਂ ਨੇ ਮੰਗ ਪੱਤਰ ਦਿੱਤਾ, ਕਿਸ ਪਰਪਸ ਤੇ ਦਿੱਤਾ ਹੈ?
ਜਿਹੜਾ ਇਹ ਪ੍ਰੋਗਰਾਮ ਜਿਹੜਾ ਸਾਡਾ 3 ਰੋਜ਼ਾ ਹੜਤਾਲ ਤੇ ਚੱਲ ਰਿਹਾ ਸੀ, ਇਹ ਪ੍ਰੋਗਰਾਮ ਜਿਹੜੇ ਸੀਗੇ ਸਾਡੇ ਸਾਂਝੇ ਸੀਗੇ, ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠ ਸੀਗੇ, ਜਿਹਦੇ ਵਿੱਚ ਵੱਖ-ਵੱਖ ਜਥੇਬੰਦੀਆਂ ਵੱਖ-ਵੱਖ ਡਿਪਾਰਟਮੈਂਟਾਂ ਤੋਂ ਸਾਡੀ 11 ਜਥੇਬੰਦੀਆਂ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠ ਕੰਮ ਕਰ ਰਹੀਆਂ ਨੇ। ਉਹ ਵੱਖ-ਵੱਖ ਵਿਭਾਗਾਂ ਨੂੰ ਜਿਹੜੇ ਸਰਕਾਰ ਨਿੱਜੀਕਰਨ ਦੇ ਹਵਾਲੇ ਕਰ ਰਹੀ ਆ, ਭਾਵੇਂ ਕੇਂਦਰ ਸਰਕਾਰ ਹੋਵੇ ਭਾਵੇਂ ਪੰਜਾਬ ਸਰਕਾਰ ਹੋਵੇ, ਅਸੀਂ ਇਸ ਦਾ ਵਿਰੋਧ ਕਰ ਰਹੇ ਹਾਂ ਅਤੇ ਬਿਜਲੀ ਬੋਰਡ ਦੀ ਜ਼ਮੀਨਾਂ ਜਿਹੜੀ ਪੰਜਾਬ ਸਰਕਾਰ ਵੇਚਣ ਜਾ ਰਹੀ ਹੈ, ਅਸੀਂ ਉਹਦਾ ਵੀ ਡਟ ਕੇ ਵਿਰੋਧ ਕਰਦੇ ਹਾਂ। ਅਸੀਂ ਵੀ ਆਪਣੀ ਵੀ ਮੰਗ ਕਰਦੇ ਹਾਂ, ਅਸੀਂ ਕੱਚੇ ਮੁਲਾਜ਼ਮ ਆਊਟਸੋਰਸ 'ਤੇ ਕੰਮ ਕਰਦੇ ਹਾਂ, ਵੀ ਅਸੀਂ ਵੀ ਮੰਗ ਕਰਦੇ ਹਾਂ ਵੀ ਸਾਨੂੰ ਵੀ ਪੱਕਾ ਕੀਤਾ ਜਾਵੇ। ਅਸੀਂ ਵੱਖ-ਵੱਖ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਡਿਪਟੀ ਕਮਿਸ਼ਨਰ ਰਾਹੀਂ ਅੱਜ ਅਸੀਂ ਪੰਜਾਬ ਸਰਕਾਰ ਨੂੰ ਆਪਣੇ ਮੰਗ ਪੱਤਰ ਭੇਜੇ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਜਿਹੜੀ 8 ਦਸੰਬਰ ਆ ਰਹੀ ਹੈ, ਉਸ ਦੇ ਵਿੱਚ ਵੀ ਅਸੀਂ ਅੱਜ ਜ਼ਿਲ੍ਹਾ ਪੱਧਰੀ ਜਾਂ ਸਬ ਡਿਵੀਜ਼ਨਾਂ, ਡਿਵੀਜ਼ਨਾਂ, ਸਰਕਲ ਪੱਧਰ 'ਤੇ ਜਿਹੜੇ ਇਹਨਾਂ ਦੀ ਕਾਪੀਆਂ ਸਾੜਨੀਆਂ ਨੇ, ਜਿਹੜਾ ਲੈ ਕੇ ਆ ਰਹੀ ਹੈ ਨਿੱਜੀਕਰਨ 2025 ਐਕਟ, ਜਿਹੜਾ ਬਿਜਲੀ ਸੋਧ ਬਿੱਲ, ਉਹਦਾ ਵੀ ਅਸੀਂ ਸਖਤ ਸ਼ਬਦਾਂ 'ਚ ਵਿਰੋਧ ਕਰਦੇ, ਜਿਹਦੇ ਵਿੱਚ ਕਿਸਾਨ ਯੂਨੀਅਨ ਅਤੇ ਸਾਰੀ ਭਰਾਤਰੀ ਜਥੇਬੰਦੀਆਂ ਇੱਕ ਬੈਨਰ ਦੇ ਹੇਠ ਇਕੱਠੇ ਹੋ ਕੇ ਅਸੀਂ ਇਸ ਦਾ ਵਿਰੋਧ ਕਰਾਂਗੇ।